ਤਾਂ ਸੰਗਤ ਦਾ ਹੜ੍ਹ ਹੈ ਇੱਕ ਪਾਸੇ, ਇੱਕ ਪਾਸੇ ਘੱਗਰ ਦਾ ਹੜ੍ਹ ਹੈ। ਇਸ ਵੇਲੇ ਦੀ ਇਹ ਤਸਵੀਰ ਹੈ ਜਿਹੜੀ, ਇਹ ਸਿਰਫ ਸੇਵਾ ਕਰਨ ਵਾਲੇ ਲੋਕਾਂ ਦੀ ਹੈ। ਇਹ ਨੌਜਵਾਨਾਂ ਦੀਆਂ ਤਸਵੀਰਾਂ ਤੁਸੀਂ ਵੇਖੋ। ਤੁਸੀਂ ਮਾਝੇ ਤੋਂ ਬਹੁਤ ਸਾਰੀਆਂ ਤਸਵੀਰਾਂ ਇਸ ਤਰੀਕੇ ਦੀਆਂ ਸਾਹਮਣੇ ਆਈਆਂ। ਇਹ ਮਾਲਵਾ ਹੈ। ਮਾਲਵੇ ਦੇ ਵਿੱਚ ਆਪਣੇ ਆਪ ਨੂੰ, ਆਪਣੇ ਘਰਾਂ ਨੂੰ, ਆਪਣੇ ਲੋਕਾਂ ਨੂੰ ਬਚਾਉਣ ਵਾਸਤੇ ਆਪ ਮੁਹਾਰੇ ਇਹ ਲੋਕ ਆਏ ਹੋਏ ਨੇ।
ਬੋਲੇ ਸੋ ਨਿਹਾਲ।
ਜ਼ਿਲ੍ਹਾ ਪਟਿਆਲਾ, ਬਲਾਕ ਭੁੰਨਰਹੇੜੀ, ਪਿੰਡ ਬੜਲੀ ਦੇ ਬਿਲਕੁਲ ਨਾਲ ਲੱਗਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਦੋ ਹਜ਼ਾਰ ਤੇਈ ਦੇ ਵਿੱਚ ਜਦੋਂ ਹੜ੍ਹ ਆਇਆ ਸੀ ਤਾਂ ਇੱਥੋਂ ਬਰੀਚ ਪਿਆ ਸੀ ਘੱਗਰ ਦਾ। ਇਹ ਪਾੜ ਹੈ ਜਿਹੜਾ, ਇਸ ਨੇ ਬਹੁਤ ਸਾਰਾ ਇਲਾਕੇ ਦਾ ਨੁਕਸਾਨ ਕੀਤਾ ਸੀ। ਬਹੁਤ ਸਾਰੇ ਪਿੰਡ ਨੇ ਜਿਹੜੇ ਇਸ ਦੀ ਮਾਰ ਦੇ ਵਿੱਚ ਆਉਂਦੇ ਨੇ। ਜੇਕਰ ਅਸੀਂ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਬੜਲੀ ਪਿੰਡ ਹੈ, ਅੱਗੇ ਦੌਲਤਪੁਰ ਆ ਜਾਂਦਾ ਹੈ, ਪਰੌੜ ਵੀ ਅੱਗੇ ਇਸ ਦੀ ਮਾਰ ਦੇ ਵਿੱਚ ਆਉਂਦਾ ਹੈ, ਦੁੜਦ ਪਿੰਡ ਆਉਂਦਾ ਹੈ, ਮਹਿਮੂਦਪੁਰ, ਉਲਟਪੁਰ।
ਇਹ ਦੋ ਹਜ਼ਾਰ ਤੇਈ ਚ ਤੁਸੀਂ ਦੱਸ ਕੇ ਹਟਿਓ ਪਹਿਲਾਂ, ਇੱਥੋਂ ਜਿਹੜਾ ਪਾੜ ਪਿਆ ਸੀਗਾ।
ਤਾਂ ਉਹੀ ਡਰ ਹੈ ਲੋਕਾਂ ਦੇ ਵਿੱਚ ਕਿ ਜੇ ਕਿਤੇ ਇਹ ਪਾੜ ਹੈ ਜਿਹੜਾ ਖੁੱਲ ਜਾਂਦਾ ਹੈ ਤਾਂ ਇੱਥੋਂ ਦੇ ਪਿੰਡ ਜਿਹੜੇ ਨੇ ਉਸੇ ਤਰੀਕੇ ਦੇ ਨਾਲ ਮਾਰ ਦੇ ਵਿੱਚ ਨਾ ਆਉਣ, ਰੱਬ ਨਾ ਕਰੇ ਕਿ ਇਸ ਤਰੀਕੇ ਦੀ ਸਥਿਤੀ ਆਵੇ। ਤਾਂ ਉਸ ਚੀਜ਼ ਨੂੰ ਲੈ ਕੇ ਸੰਗਤ ਹੈ ਜਿਹੜੀ ਇੱਥੇ ਆਪ ਮੁਹਾਰੇ ਜੁੜੀ ਹੋਈ ਹੈ। ਜੇ ਪਾਣੀ ਦਾ ਪੱਧਰ ਵੱਧਦਾ ਹੈ, ਇਹ ਟੁੱਟ ਜਾਂਦਾ ਹੈ, ਤਾਂ ਉਸ ਤੋਂ ਬਾਅਦ ਦੇ ਵਿੱਚ ਲੋਕ ਇੱਥੇ ਪਹੁੰਚਣਗੇ ਤਾਂ ਉਹ ਕੰਮ ਹੋ ਜਾਵੇਗਾ ਕਿ ਸੱਪ ਲੰਘ ਗਿਆ ਤੇ ਲਕੀਰ ਕੁੱਟਣੀ ਹੈ।
ਤੇ ਇਹਨਾਂ ਨੇ ਆਪ ਜਾ ਕੇ ਪਟਿਆਲੇ ਤੋਂ ਕੁਝ ਤਾਂ ਮੁੱਲ ਖਰੀਦ ਕੇ ਥੈਲੇ ਲੈ ਕੇ ਆਏ ਆ, ਕੁਝ ਆਪਣੇ ਆਪਣੇ ਘਰਾਂ ਤੋਂ ਲੈ ਕੇ ਆਏ ਆ।
ਸਾਡੇ ਨਾਲ ਨੇ, ਇਹਨਾਂ ਦਾ ਪਿਛੋਕੜ ਅੰਮ੍ਰਿਤਸਰ ਦਾ ਹੈ। ਅਜਨਾਲਾ ਜਿਹੜਾ ਇਸ ਵੇਲੇ ਪਾਣੀ ਦੀ ਮਾਰ ਦੇ ਵਿੱਚ ਹੈ, ਇਹਨਾਂ ਦੇ ਚਾਚੇ ਤਾਏ ਜਿਹੜੇ ਪਿਛਲੇ ਪਰਿਵਾਰ ਦੇ ਨੇ ਉਹ ਸਾਰੇ ਇਸ ਪਾਣੀ ਦੀ ਮਾਰ ਦੇ ਵਿੱਚ ਨੇ ਉੱਥੇ।
ਇਹ ਘੱਟੋ ਘੱਟ ਇੱਕ ਕਿੱਲੇ ਦਾ, ਇਸ ਨੂੰ ਮਜ਼ਬੂਤ ਕਰਨ ਦੀ ਬਹੁਤ ਜ਼ਰੂਰਤ ਆ।
ਭਾਵਨਾਵਾਂ ਤਾਂ ਇਹੀ ਹੈ ਜੀ, ਇਸ ਤਾਂ ਲੋਕਾਂ ਨੂੰ ਇਹੀ ਗੁਜ਼ਾਰਿਸ਼ ਕਰਦੇ ਹਾਂ, ਵੱਧ ਤੋਂ ਵੱਧ ਆ ਕੇ ਇੱਥੇ ਮਤਲਬ ਕੰਮ ਕੀਤਾ ਜਾਵੇ ਤੇ ਆਪਣੀ ਹਰੇਕ ਬੰਦੇ ਨੂੰ ਆਪਣੀ ਜ਼ਿੰਮੇਵਾਰੀ ਸਮਝਣੀ ਚਾਹੀਦੀ ਹੈ। ਕਈ ਬੰਦੇ ਕਹਿ ਦਿੰਦੇ ਆ ਵੀ ਸਾਨੂੰ ਲੋੜ ਨਹੀਂ, ਪਰ ਇਹ ਲੋੜ ਹਰੇਕ ਦੀ ਆ।
ਘੱਗਰ ਦੇ ਵਿੱਚ ਪਾਣੀ ਹੈ ਜਿਹੜਾ, ਲਗਾਤਾਰ ਸਾਰਿਆਂ ਦੀਆਂ ਚਿੰਤਾ ਵਧੀਆਂ ਹੋਈਆਂ ਨੇ, ਉਸ ਦੇ ਨਾਲ ਸਾਰੇ ਫਿਕਰ ਦੇ ਵਿੱਚ ਨੇ। ਜ਼ਿਲ੍ਹਾ ਪਟਿਆਲਾ, ਬਲਾਕ ਭੁੰਨਰਹੇੜੀ, ਪਿੰਡ ਬੜਲੀ ਦੇ ਬਿਲਕੁਲ ਨਾਲ ਲੱਗਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਦੋ ਹਜ਼ਾਰ ਤੇਈ ਦੇ ਵਿੱਚ ਜਦੋਂ ਹੜ੍ਹ ਆਇਆ ਸੀ ਤਾਂ ਇੱਥੋਂ ਬਰੀਚ ਪਿਆ ਸੀ ਘੱਗਰ ਦਾ। ਇਹ ਪਾੜ ਹੈ ਜਿਹੜਾ, ਇਸ ਨੇ ਬਹੁਤ ਸਾਰਾ ਇਲਾਕੇ ਦਾ ਨੁਕਸਾਨ ਕੀਤਾ ਸੀ। ਬਹੁਤ ਸਾਰੇ ਪਿੰਡ ਨੇ ਜਿਹੜੇ ਇਸ ਦੀ ਮਾਰ ਦੇ ਵਿੱਚ ਆਉਂਦੇ ਨੇ। ਜੇਕਰ ਅਸੀਂ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਬੜਲੀ ਪਿੰਡ ਹੈ, ਅੱਗੇ ਦੌਲਤਪੁਰ ਆ ਜਾਂਦਾ ਹੈ, ਪਰੌੜ ਵੀ ਅੱਗੇ ਇਸ ਦੀ ਮਾਰ ਦੇ ਵਿੱਚ ਆਉਂਦਾ ਹੈ, ਦੁੜਦ ਪਿੰਡ ਆਉਂਦਾ ਹੈ, ਮਹਿਮੂਦਪੁਰ, ਉਲਟਪੁਰ। ਇਹ ਸਾਰੇ ਪਿੰਡ ਜਿਹੜੇ ਨੇ ਇਸ ਦੀ ਮਾਰ ਵਿੱਚ ਆਏ। ਇਹਨਾਂ ਪਿੰਡਾਂ ਦੀਆਂ ਫਸਲਾਂ ਬਰਬਾਦ ਹੋਈਆਂ। ਇਹਨਾਂ ਪਿੰਡਾਂ ਨੂੰ ਸ਼ਹਿਰ ਦੇ ਨਾਲ ਜੋੜਨ ਵਾਲਾ ਲਿੰਕ ਰੋਡ ਹੈ ਜਿਹੜਾ ਭੁੰਨਰਹੇੜੀ ਨੂੰ, ਉਹ ਸਾਰਾ ਟੁੱਟ ਚੁੱਕਿਆ ਸੀ ਤੇ ਉਸ ਤੋਂ ਬਾਅਦ ਦੇ ਵਿੱਚ ਉਸ ਦੀ ਕੀ ਹਾਲਤ ਹੈ ਤੁਸੀਂ ਸਭ ਜਾਣਦੇ ਹੋ ਕਿ ਹਾਲੇ ਤੱਕ ਉਹ ਰੋਡ ਹੈ ਜਿਹੜਾ ਬਣ ਨਹੀਂ ਸਕਿਆ। ਸੰਗਤ ਦੇ ਵੱਲੋਂ, ਇਲਾਕੇ ਦੇ ਵੱਲੋਂ ਇੱਕ ਵੱਡੀ ਸੇਵਾ ਇਸ ਵੇਲੇ ਕੀਤੀ ਜਾ ਰਹੀ ਹੈ। ਤੁਸੀਂ ਵੇਖੋਗੇ ਕਿ ਅਸੀਂ ਪਰਸੋਂ ਇੱਕ ਵੀਡੀਓ ਸ਼ੇਅਰ ਕੀਤੀ ਸੀ ਇੱਥੋਂ ਕਿ ਇਹ ਬ੍ਰੀਚ ਜਿਹੜਾ ਦੋ ਹਜ਼ਾਰ ਤੇਈ ਦੇ ਵਿੱਚ ਪਿਆ ਸੀ, ਇੱਥੇ ਪ੍ਰਬੰਧ ਜਿਹੜੇ ਉਹ ਆਰਜ਼ੀ ਨੇ, ਤਾਂ ਇਹਨਾਂ ਨੂੰ ਹੋਰ ਜ਼ਿਆਦਾ ਮਜ਼ਬੂਤ ਕਰਨ ਦੀ ਜ਼ਰੂਰਤ ਹੈ, ਇਹਨਾਂ ਕੰਢਿਆਂ ਨੂੰ ਹੋਰ ਪੱਕੇ ਕਰਨ ਦੀ ਲੋੜ ਹੈ। ਤਾਂ ਸੰਗਤ ਦਾ ਹੜ੍ਹ ਹੈ ਇੱਕ ਪਾਸੇ, ਇੱਕ ਪਾਸੇ ਘੱਗਰ ਦਾ ਹੜ੍ਹ ਹੈ। ਸੰਗਤ ਜਿਹੜੀ ਹੈ ਇਸ ਵੇਲੇ ਇੱਥੇ ਇਸ ਪਾੜ ਨੂੰ ਹੈ ਜਿਹੜਾ ਹੋਰ ਪੱਕਿਆਂ ਕਰਨ ਤੇ, ਇਸ ਕੰਢੇ ਨੂੰ ਹੋਰ ਮਜ਼ਬੂਤ ਕਰਨ ਤੇ ਲੱਗੀ ਹੋਈ ਹੈ। ਇਸ ਵੇਲੇ ਸਾਡੇ ਨਾਲ ਪਿੰਡ ਮਹਿਮੂਦਪੁਰ ਤੋਂ ਸੁਖਵਿੰਦਰ ਸਿੰਘ ਲਾਲੀ ਨੇ, ਗੱਲ ਕਰਦੇ ਹਾਂ ਉਹਨਾਂ ਦੇ ਨਾਲ।
ਹਾਂਜੀ ਵਰਿੰਦਰ ਜੀ, ਇਹ ਜਿਹੜੀ ਤਰਾਸਦੀ ਸਾਡੇ ਜਿਹੜੇ ਇਲਾਕੇ ਦੀ ਆ, ਇਹ ਦੋ ਹਜ਼ਾਰ ਤੇਈ ਚ ਤੁਸੀਂ ਦੱਸ ਕੇ ਹਟਿਓ ਪਹਿਲਾਂ, ਇੱਥੋਂ ਜਿਹੜਾ ਪਾੜ ਪਿਆ ਸੀਗਾ ਇੱਕ, ਆਹ ਨਾਲ ਤੁਸੀਂ ਦੇਖ ਲਓ ਇੱਧਰ ਆ ਸੰਗਤ ਲੱਗੀ ਹੋਈ ਆ, ਇੱਥੋਂ ਪਾਣੀ ਜਿਹੜਾ ਸਾਰਾ ਬਾਹਰ ਚਲਿਆ ਗਿਆ ਸੀ। ਇੱਕ ਅੱਗੇ ਜਾ ਕੇ ਥੋੜਾ ਹੋਰ ਇੱਕ ਜਿਹੜਾ ਪਾੜ ਪਿਆ ਸੀ ਉਹ ਸਾਹਮਣੇ ਜਾ ਕੇ ਦੁੜਦ ਦੀ ਜਿਹੜੀ ਹੱਦ ਚੋਂ, ਉਹਨੇ ਵੱਡਾ ਜਿਹੜਾ ਇਲਾਕੇ ਦਾ ਭਾਰੀ ਨੁਕਸਾਨ ਜਿਹੜਾ ਕਿ ਕਈ ਪੰਜਾਹਾਂ ਪਿੰਡਾਂ ਦੇ ਵਿੱਚ ਦੀ ਜਿਹੜਾ ਹੋ ਕੇ ਇਹ ਜੀਰੀਆਂ, ਚਰੀਆਂ, ਹਰਾ ਚਾਰਾ, ਤੂੜੀ, ਟਿਊਬਵੈੱਲ, ਜਿਹੜੇ ਬੋਰਾਂ ਦੇ ਕੋਠੇ ਆ ਤੇ ਪਿੰਡਾਂ 'ਚ ਵੀ ਮਕਾਨ ਆ। ਦੇਖੋ ਤੁਸੀਂ ਬੜਲੀ ਪਿੰਡ ਸਾਹਮਣੇ ਦਿਖ ਰਿਹਾ, ਕਿਉਂਕਿ ਇਹ ਸਾਰਾ ਮੂੰਹ ਇਹਦਾ ਘੱਗਰ ਦਾ ਬੜਲੀ ਵਾਲੇ ਪਾਸੇ ਨੂੰ ਹੋ ਗਿਆ ਸੀ। ਹੁਣ ਅਸੀਂ ਇਸ ਸਥਿਤੀ 'ਚ ਆ ਵੀ ਸਾਡੀਆਂ ਜਿਹੜੀਆਂ ਫਸਲਾਂ ਤਾਂ ਜਿਹੜੀਆਂ ਹੈਗੀਆਂ ਉਹ ਤਾਂ ਗੱਲ ਵੱਖਰੀ ਹੈ ਜਿਹੜਾ ਨੁਕਸਾਨ ਹੋਏਗਾ, ਪਰ ਸਾਨੂੰ ਆਪਣੀ ਜਾਨ ਮਾਲ ਦਾ ਜਿਹੜਾ ਜਿਹੜਾ ਖਤਰਾ ਬਣਿਆ ਹੋਇਆ ਹੈਗਾ। ਨਾ ਤਾਂ ਕੋਈ ਅਸੀਂ ਇੱਕ ਹੋਰ ਇੱਥੇ ਇੱਕ ਮਹਿਸੂਸ ਕਰ ਰਹੇ ਹਾਂ, ਜਿਵੇਂ ਅਸੀਂ ਜਿਹੜਾ ਪੰਜਾਬ ਸਾਡੀ ਸਟੇਟ ਆ ਵੀ ਅਸੀਂ ਮੁੱਖ ਮੰਤਰੀ ਲੈਸ ਸੀ, ਜਿਹੜੀ ਸਰਕਾਰ ਲੈਸ ਅਸੀਂ ਸੋਚ ਰਹੇ ਹਾਂ ਵੀ ਸਾਡੀ ਇੱਥੇ ਸਰਕਾਰ ਨਾਂ ਦੀ ਕੋਈ ਚੀਜ਼ ਹੈ ਹੀ ਨਹੀਂ, ਕਿਉਂਕਿ ਅਸੀਂ ਜਿਹੜੀ ਸਾਰਾ ਦਿਨ ਲੋਕਾਂ ਦੇ ਵਿੱਚ ਵਿਚਰਦੇ ਵੀ ਹਾਂ, ਤੁਸੀਂ ਵੀ ਵਿਚਰਦੇ ਹੋ, ਪਰ ਜਦ ਕਿਤੇ ਵੀ ਜਾ ਕੇ ਜਿਹੜੀ ਰਿਐਲਿਟੀ ਆ ਜਿਹੜੀ ਉਹਨਾਂ ਦਾ ਫਰਜ਼ ਬਣਦਾ ਸਰਕਾਰ ਦਾ, ਨਾ ਕੋਈ ਡਰੇਨ ਵਿਭਾਗ ਵਾਲਾ, ਨਾ ਕੋਈ ਜਿਹੜਾ ਕੋਈ ਪਾਣੀਆਂ ਦੇ ਪ੍ਰਬੰਧ ਜਿਨ੍ਹਾਂ ਨੇ ਕਰਨੇ ਆ, ਨਾ ਕੋਈ ਸਫਾਈ ਮਹਿਕਮਾ, ਕੋਈ ਵੀ ਨਹੀਂ। ਜਦੋਂ ਹੁਣ ਹੜ੍ਹ ਫਲੱਡਾਂ ਵਾਲੀ ਸਥਿਤੀ ਬਣ ਗਈ, ਹੁਣ ਆ ਕੇ ਸਾਰੇ ਇੱਥੇ ਫੋਟੋਆਂ ਖਿਚਾਉਂਦੇ ਨੇ ਤੇ ਬਿਆਨ ਦੇ ਕੇ ਚਲੇ ਜਾਂਦੇ ਆ। ਉਹ ਜਿਹੜਾ ਕੰਮ ਰਿਐਲਿਟੀ ਜਿਹੜਾ ਜ਼ਮੀਨੀ ਹਕੀਕਤ ਕੁਝ ਨਹੀਂ ਹੈਗਾ ਜਿਹੜਾ ਕੋਈ ਉਹਨਾਂ ਦੇ ਸਾਡਾ ਜਿਹੜਾ ਇੱਥੇ ਕੋਈ ਕੰਮ ਕਰਨ ਜੀ।
ਹੂੰ ਤਾਂ ਇਹ ਅਪੀਲ ਹੈ ਜਿਹੜੀ ਵਾਰ-ਵਾਰ ਕੀਤੀ ਜਾ ਰਹੀ ਹੈ ਕਿ ਜਿੱਥੇ ਕਿਤੇ ਤੁਹਾਨੂੰ ਕੰਢੇ ਕਮਜ਼ੋਰ ਲੱਗਦੇ ਨੇ, ਉੱਥੇ ਸੰਗਤ ਹੈ ਜਿਹੜੀ ਇਹਨਾਂ ਨੂੰ ਪੱਕਿਆਂ ਕਰ ਸਕਦੀ ਹੈ। ਉਡੀਕਣ ਦੀ ਜ਼ਰੂਰਤ ਨਹੀਂ ਹੈ ਕਿ ਕੋਈ ਬਾਹਰੋਂ ਆਵੇਗਾ ਜਾਂ ਕਿਸੇ ਦੇ ਵੱਲੋਂ ਹੋਰ ਪਹਿਲ ਕਦਮੀ ਕੀਤੀ ਜਾਵੇਗੀ। ਇਲਾਕਾ ਵਾਸੀ ਸੰਗਤ ਹੈ ਜਿਹੜੀ ਉਹ ਸਰਕਾਰ ਤੋਂ ਬਹੁਤ ਵੱਡੀ ਹੁੰਦੀ ਹੈ ਤੇ ਕੋਈ ਵੀ ਸੰਸਥਾ ਸੰਗਤ ਤੋਂ ਵੱਡੀ ਨਹੀਂ ਹੋ ਸਕਦੀ।
ਵਰਿੰਦਰ ਜੀ, ਮੈਂ ਇੱਕ ਹੋਰ ਕਹਿਣਾ ਚਾਹੁੰਦਾ ਉਰੇ, ਇਹ ਰਾਤ ਜਿਹੜਾ ਪਹਿਲਾਂ ਪਾਣੀ ਆਇਆ ਸੀ ਇਹ ਜੀਰੀਆਂ 'ਚ ਵੜ ਚੁੱਕਿਆ ਸੀ। ਫਿਰ ਲੋਕਾਂ ਨੇ ਪਿੰਡਾਂ 'ਚ ਲੌਸਮਿੰਟਾਂ ਕੀਤੀਆਂ ਵੀ ਜਾ ਕੇ ਆਪਣਾ ਪ੍ਰਬੰਧ ਆਪ ਕਰੋ, ਕਿਉਂਕਿ ਜਿੰਨੇ ਆ ਨਾ ਤਾਂ ਸਾਡੇ ਕੋਲ ਕੋਈ ਮਦਦ ਪਹੁੰਚੀ, ਕੋਈ ਥੈਲੇ ਜਿਹੜੇ ਬੋਰੇ ਆ ਸਾਨੂੰ ਜਿਹੜੇ ਭਰ ਕੇ ਅਸੀਂ ਲਾ ਦਈਏ, ਨਾ ਕੋਈ ਸਾਨੂੰ ਕੋਈ ਡੀਜ਼ਲ ਵਾਸਤੇ ਖਰਚਾ, ਨਾ ਕੋਈ ਮਤਲਬ ਕਿਸੇ ਤਰ੍ਹਾਂ ਦੀ ਵੀ ਕੋਈ ਮਦਦ, ਮਿੱਟੀ ਜਾਂ ਕੋਈ ਕਿਸੇ ਤਰ੍ਹਾਂ ਦੇ ਪ੍ਰਸ਼ਾਸਨ ਵੱਲੋਂ ਕੋਈ ਮਦਦ ਨਹੀਂ। ਇਹ ਲੋਕ ਜਿਹੜੇ ਹੈਗੇ ਆ ਮੋਹੰਦਪੁਰ ਦੇ ਆ ਖੜੇ ਆ, ਦੁੜਦ ਵਾਲੇ ਖੜੇ ਆ, ਆ ਬਾਕੀ ਦੌਲਤਪੁਰ ਵਾਲੇ ਖੜੇ ਆ, ਤੇ ਸਾਰੇ ਪਿੰਡਾਂ ਨੇ ਆਪਣੇ ਆਪਣੇ ਜਾ ਕੇ ਬੜਲੀ ਵਾਲੇ ਤੇ ਇਹਨਾਂ ਨੇ ਆਪ ਜਾ ਕੇ ਪਟਿਆਲੇ ਤੋਂ ਕੁਝ ਤਾਂ ਮੁੱਲ ਖਰੀਦ ਕੇ ਥੈਲੇ ਲੈ ਕੇ ਆਏ ਆ, ਕੁਝ ਆਪਣੇ ਆਪਣੇ ਘਰਾਂ ਤੋਂ ਲੈ ਕੇ ਆਏ ਆ। ਇਹ ਆਪ ਮੁਹਾਰੇ ਲੋਕ ਜਿਹੜਾ ਇਹ ਡਰ ਦਾ ਮਾਹੌਲ ਬਣਿਆ ਹੋਇਆ ਤੁਸੀਂ ਦੇਖ ਰਹੇ ਹੋ। ਆ ਨਾਲ ਹੀ ਘੱਗਰ ਦੀ ਤੁਹਾਨੂੰ ਮੈਂ ਵੀਡੀਓ ਦਿਖਾਣਾ ਚਾਹੁੰਦਾ, ਥੋੜੇ ਦੇਖ ਲਓ, ਨਾਲ ਹੀ ਚੱਲ ਰਿਹਾ। ਇਹ ਜਿਹੜਾ ਬੰਨ ਹੈਗਾ ਇਹ ਕਿੰਨਾ ਕੁ ਮਜ਼ਬੂਤ ਆ ਤੁਸੀਂ ਦੇਖ ਲਓ। ਇੱਕ ਜਿੰਨੀ ਕੁ ਆਪਾਂ ਵੱਟ ਖੇਤ ਦੀ ਜੀਰੀ ਨੂੰ ਪਾਣੀ ਰੋਕਣ ਵਾਸਤੇ ਵੱਟ ਹੁੰਦੀ ਆ, ਇੰਨਾ ਕੀ ਜਿਹੜਾ ਇਹ ਰਹਿ ਗਿਆ। ਤੁਸੀਂ ਅੱਗੇ ਜਾ ਕੇ ਚਾਹੇ ਭਾਵੇਂ ਬਾਅਦ ਚ ਚਾਹੇ ਹੁਣੇ ਦੇਖਣਾ, ਆ ਨਾਲ ਹੀ ਘੱਗਰ ਚੱਲ ਰਿਹਾ, ਇੱਕ ਡਿੰਗ ਦੇ ਆਪਣੇ ਨਾਲ ਹੈਗਾ।
ਹੂੰ ਇਹ ਪਾਣੀ ਚਿੰਤਾ ਦਾ ਕਾਰਨ ਕਿਉਂ ਹੈ?
ਵਰਿੰਦਰ ਜੀ, ਇਹ ਹਾਲਾਤ ਬਣੇ ਹੋਏ ਆ।
ਇੱਕ ਐਂਗਲ ਤੁਹਾਨੂੰ ਹੋਰ ਵੀ ਇੱਥੇ ਸਮਝਾਉਣ ਦੀ ਕੋਸ਼ਿਸ਼ ਕਰਾਂਗੇ। ਇਹ ਸਾਡੇ ਨਾਲ ਨੇ, ਇਹਨਾਂ ਦਾ ਪਿਛੋਕੜ ਅੰਮ੍ਰਿਤਸਰ ਦਾ ਹੈ। ਅਜਨਾਲਾ ਜਿਹੜਾ ਇਸ ਵੇਲੇ ਪਾਣੀ ਦੀ ਮਾਰ ਦੇ ਵਿੱਚ ਹੈ, ਇਹਨਾਂ ਦੇ ਚਾਚੇ ਤਾਏ ਜਿਹੜੇ ਪਿਛਲੇ ਪਰਿਵਾਰ ਦੇ ਨੇ ਉਹ ਸਾਰੇ ਇਸ ਪਾਣੀ ਦੀ ਮਾਰ ਦੇ ਵਿੱਚ ਨੇ।
ਭਿੰਡੀਆਂ ਔਲਖਾਂ ਪਿੰਡ।
ਉੱਥੇ ਉੱਥੋਂ ਦੇ ਕੀ ਹਾਲਾਤ ਨੇ? ਕਿਉਂਕਿ ਬਹੁਤ ਸਾਰੀਆਂ ਤਸਵੀਰਾਂ ਸਾਡੇ ਤੱਕ ਪਹੁੰਚੀਆਂ, ਜਿੱਥੇ ਸਾਡੇ ਖੇਤਾਂ ਦੇ ਵਿੱਚ, ਸਾਡੇ ਘਰਾਂ ਦੇ ਵਿੱਚ ਪਾਣੀ ਹੈ, ਉੱਥੇ ਸਾਡੀਆਂ ਅੱਖਾਂ ਦੇ ਵਿੱਚ ਵੀ ਪਾਣੀ ਹੈ, ਕਿਉਂਕਿ ਸਾਡੇ ਆਪਣੇ ਲੋਕ ਉਹਨਾਂ ਹੜ੍ਹਾਂ ਦੀ ਮਾਰ ਦੇ ਵਿੱਚ ਨੇ। ਸਾਡੇ ਲੋਕਾਂ ਦੀ ਜਾਨ ਮਾਲ ਹੈ ਜਿਹੜੀ ਖਤਰੇ ਦੇ ਵਿੱਚ ਹੈ। ਉਹਨਾਂ ਦੇ ਡੰਗਰ ਰੁੜਦੇ ਵੇਖੇ ਅਸੀਂ, ਤਾਂ ਉਹਨਾਂ ਦੇ ਘਰਾਂ ਦੀ ਬਰਬਾਦੀ, ਤਬਾਹੀ ਹੈ ਜਿਹੜੀ ਉਹ ਕਿਵੇਂ ਹੋਈ, ਤਾਂ ਇਹਨਾਂ ਤੋਂ ਸਮਝਦੇ ਹਾਂ ਥੋੜਾ ਜਿਹਾ ਕਿ ਕੀ ਹਾਲਾਤ ਨੇ ਉੱਥੋਂ ਦੇ। ਤੁਹਾਡੀ ਗੱਲ ਹੁੰਦੀ ਰਹਿੰਦੀ ਹੈ,
ਹਾਂਜੀ ਹਾਂ, ਹਾਂਜੀ ਹਾਂ। ਪਹਿਲਾਂ ਤਾਂ ਅਸੀਂ ਛੇਕੜ ਜਿਹੜਾ ਭਿੰਡੀਆਂ ਔਲਖਾ ਸਾਡਾ ਪਿੰਡ ਹੈ ਅਜਨਾਲੇ ਤਹਿਸੀਲ ਦੇ ਕੋਲ, ਹੜ੍ਹ ਦੇ ਮਾਰੇ ਉੱਥੋਂ ਅਸੀਂ ਉੱਠ ਕੇ ਪਟਿਆਲੇ ਜ਼ਿਲ੍ਹੇ 'ਚ ਆਏ। ਪਹਿਲਾਂ ਵੀ ਬਹੁਤ ਜ਼ਿਆਦਾ ਅਠਾਸੀ 'ਚ ਹੜ੍ਹ 'ਚ ਉਦੋਂ ਉੱਠ ਕੇ ਇੱਧਰ ਆਏ, ਇੱਧਰ ਆਏ ਤੇ ਇੱਧਰ ਵੀ ਪਾਣੀ ਦਾ ਹੜ੍ਹ ਦਾ ਉਹੀ ਘੱਗਰ ਦੇ ਕੋਲ ਬਹੁਤ ਖਤਰਾ ਬਣਿਆ ਹੋਇਆ ਇਸ ਟਾਈਮ। ਅਸੀਂ ਆਪ ਖੁਦ ਪਰਸੋਂ ਦੇ ਬੰਨ੍ਹ ਨੇ ਪਾਣੀ ਘੱਗਰ ਦਰਿਆ ਦਾ ਬੰਨ੍ਹ ਤੇ ਬਹੁਤ ਹੀ ਇਸ ਟਾਈਮ ਖਤਰੇ ਦੇ ਵਿੱਚ ਬੈਠੇ।
ਪਿੱਛੇ ਕੀ ਹਾਲਾਤ ਨੇ ਇਸ ਵੇਲੇ ਉੱਥੇ? ਅਜਨਾਲਾ ਦੀ ਗੱਲ ਕਰੀਏ ਤਾਂ ਜਿਹੜਾ ਰਾਵੀ ਦਾ ਸੱਕੀ ਨਾਲਾ ਹੈ ਜਿਹੜਾ, ਉੱਥੋਂ ਪਾਣੀ ਉਹਦੇ ਵਿੱਚ ਜਦੋਂ ਪੈਣਾ ਸ਼ੁਰੂ ਹੋ ਗਿਆ ਤੇ ਬੜੀ ਵੱਡੀ ਮਾਰ ਹੈ ਉਸਨੇ ਉੱਥੇ ਕੀਤੀ ਹੈ।
ਹਾਂਜੀ,
ਕੀ ਹਾਲਾਤ ਨੇ? ਤੁਹਾਡੀ ਗੱਲ ਹੁੰਦੀ ਰਹਿੰਦੀ ਹੈ।
ਬਹੁਤ ਜ਼ਿਆਦਾ ਪਾਣੀ ਭਿੰਡੀਆਂ ਔਲਖਾਂ ਨੂੰ ਪਿੰਡ ਪਹੁੰਚ ਗਿਆ ਪਾਣੀ, ਸੈਦਾਂ ਭਿੰਡੀਆਂ, ਭਿੰਡੀਆਂ ਔਲਖਾਂ ਪਾਣੀ ਬਹੁਤ ਜ਼ਿਆਦਾ ਪਾਣੀ ਚਾਰ ਚੁਫੇਰੇ ਪਾਣੀ ਦੀ ਲਪੇਟ 'ਚ ਪਿੰਡ ਆ ਚੁੱਕਿਆ ਇਸ ਟਾਈਮ।
ਹੂੰ ਅੰਮ੍ਰਿਤਸਰ ਜ਼ਿਲ੍ਹੇ ਦਾ ਇਹ ਅਜਨਾਲਾ ਦੇ ਵਿੱਚ ਪਿੰਡ ਪੈ ਜਾਂਦਾ ਹੈ ਉੱਥੇ, ਤਾਂ ਉੱਥੋਂ ਦੀ ਇਹ ਸਥਿਤੀ ਹੈ। ਤਾਂ ਉਹੀ ਡਰ ਹੈ ਲੋਕਾਂ ਦੇ ਵਿੱਚ ਕਿ ਜੇ ਕਿਤੇ ਇਹ ਪਾੜ ਹੈ ਜਿਹੜਾ ਖੁੱਲ ਜਾਂਦਾ ਹੈ ਤਾਂ ਇੱਥੋਂ ਦੇ ਪਿੰਡ ਜਿਹੜੇ ਨੇ ਉਸੇ ਤਰੀਕੇ ਦੇ ਨਾਲ ਮਾਰ ਦੇ ਵਿੱਚ ਨਾ ਆਉਣ, ਰੱਬ ਨਾ ਕਰੇ ਕਿ ਇਸ ਤਰੀਕੇ ਦੀ ਸਥਿਤੀ ਆਵੇ। ਤਾਂ ਉਸ ਚੀਜ਼ ਨੂੰ ਲੈ ਕੇ ਸੰਗਤ ਹੈ ਜਿਹੜੀ ਇੱਥੇ ਆਪ ਮੁਹਾਰੇ ਜੁੜੀ ਹੋਈ ਹੈ। ਅਸੀਂ ਵੀ ਆਪਣੇ ਮਾਧਿਅਮ ਤੋਂ ਅਪੀਲ ਕੀਤੀ ਸੀ ਕਿ ਇਸ ਪਾੜ ਨੂੰ ਹੈ ਜਿਹੜਾ ਹੋਰ ਜ਼ਿਆਦਾ ਪੱਕਿਆਂ ਕਰਨ ਦੀ ਜ਼ਰੂਰਤ ਹੈ। ਇਹ ਜੇਕਰ ਲੰਬਾਈ ਦੀ ਗੱਲ ਕਰੀਏ ਤਾਂ ਕਿੰਨਾ ਕੁ ਲੰਬਾ ਹੋਵੇਗਾ ਇਹ? ਅੱਧੇ ਕਿੱਲੇ ਤੋਂ ਸ਼ਾਇਦ ਉੱਤੇ ਹੋਵੇਗਾ ਇਹ।
ਨਹੀਂ, ਲਗਭਗ ਕਿੱਲੇ ਦੇ।
ਇਹ ਕਿੱਲੇ ਦਾ ਘੱਟੋ ਘੱਟ, ਇਹ ਘੱਟੋ ਘੱਟ ਇੱਕ ਕਿੱਲੇ ਦਾ। ਇਸ ਨੂੰ ਮਜ਼ਬੂਤ ਕਰਨ ਦੀ ਬਹੁਤ ਜ਼ਰੂਰਤ ਆ, ਜਦ ਕਿ ਇਹ ਸਰਕਾਰਾਂ ਹੀ ਕਰ ਸਕਦੀਆਂ, ਪਰ ਸਰਕਾਰਾਂ ਸਮੇਂ ਸਿਰ ਕੋਈ ਉਪਰਾਲਾ ਨਹੀਂ ਕਰਦੀਆਂ। ਇਹ ਲੋਕਾਂ ਨੂੰ ਆਪਣੇ ਤੌਰ ਤੇ ਅੱਜ ਦੇਖ ਲਓ ਤੁਸੀਂ, ਤੁਹਾਡੇ ਸਾਹਮਣੇ ਹੈ ਜ਼ਿਲ੍ਹਾ ਆਪਣਾ ਬੜਲੀ ਪਿੰਡ ਦੇ, ਮਹਿਮੂਦਪੁਰ ਦੇ, ਦੌਲਤਪੁਰ ਦੀ ਸੰਗਤ ਆਪ ਬੋਰੇ ਲੈ ਕੇ, ਆਪਣੇ ਸੰਗਤਾਂ ਲੈ ਕੇ ਆਪ ਇਸ ਬੰਨ ਨੂੰ ਮਜ਼ਬੂਤ ਕਰਨ ਜਾ ਰਹੀਆਂ, ਜੋ ਕਿ ਜੇ ਬੜਾ ਜ਼ਿਆਦਾ ਖਦਸ਼ਾ ਇਸ ਇਲਾਕੇ ਵਿੱਚ ਜਾਨੀ ਤੇ ਮਾਲੀ ਨੁਕਸਾਨ ਹੋਣ ਦਾ।
ਵਰਿੰਦਰ ਜੀ, ਤੁਸੀਂ ਦੇਖ ਰਹੇ ਹੋ ਕਿ ਇਹ ਸਵੇਰ ਦੇ ਮੇਰੇ ਖਿਆਲ ਚਾਹ ਵੀ ਕਿਸੇ ਨੇ ਪੀਤੀ ਆ, ਕਿਸੇ ਨੇ ਨਹੀਂ ਪੀਤੀ ਆ। ਹੁਣ ਚਾਹ ਬਾਈ ਲੈ ਕੇ ਆਇਆ ਇੱਥੇ ਨਾਲ ਪਿੰਡ ਆ ਬੜਲੀ। ਇਹ ਬਸ ਹਜੇ ਹਜੇ ਕਿਸੇ ਨੇ ਕੋਈ ਨਾਸ਼ਤਾ ਨਹੀਂ, ਕੋਈ ਰੋਟੀ ਨਹੀਂ। ਇਹ ਹਾਲਾਤ ਆ ਲੋਕਾਂ ਦੇ। ਦੇਖੋ ਆਪਣਾ ਜਿਹੜਾ ਜਿਹੜਾ ਬਚਾਅ ਕਰਨ ਵਾਸਤੇ ਇਹ ਕਿਵੇਂ ਬਾਈ ਇਹ ਸਾਰੇ ਲੱਗੇ ਹੋਏ ਆ। ਇਹ ਇਹ ਹਾਲਾਤ ਬਣੇ ਹੋਏ ਆ ਕਿਉਂਕਿ ਹਲੇ ਤੱਕ ਕਿਸੇ ਨੇ, ਗਿਆਰਾਂ ਵੱਜ ਚੁੱਕੇ ਆ, ਸਾਢੇ ਦਸ, ਪਰ ਹਲੇ ਤੱਕ ਕਿਸੇ ਨੇ ਕੋਈ ਰੋਟੀ ਨਹੀਂ। ਆ ਚਾਹ ਦੀ ਘੁੱਟ ਹੁਣ ਲੱਗੇ ਹੋਏ ਆ ਪੀਣ। ਇਹ ਸਵੇਰ ਦੇ ਇੱਥੇ ਆ ਕੇ ਮੱਛਰਾਂ 'ਚ, ਭਾਵੇਂ ਦੇਖੋ ਜਾਨ ਮਾਲ ਦਾ ਇੱਥੇ ਕੋਈ ਪਾਣੀ 'ਚ ਕੋਈ ਹੋਰ ਵੀ ਜਾਨਵਰ ਹੋ ਸਕਦਾ, ਕਿਸੇ ਨੂੰ ਕੱਟ ਵੀ ਸਕਦਾ। ਇਹ ਹਾਲਾਤ 'ਚ ਜਿਹੜੀ ਪਬਲਿਕ ਹੈਗੀ ਆ ਇਸ ਟਾਈਮ, ਇੱਥੇ ਇਲਾਕੇ ਦੇ ਲੋਕ ਆ, ਇਹ ਹਾਲਾਤ ਬਣੇ ਹੋਏ ਆ। ਬਹੁਤ ਗੰਭੀਰ ਜਿਹੜੀ ਸਥਿਤੀ ਬਣੀ ਹੋਈ ਆ ਵਰਿੰਦਰ ਜੀ ਇਸ ਟਾਈਮ। ਹਾਂਜੀ,
ਅਸੀਂ ਆਪਣੇ ਵੇਖਣ ਵਾਲਿਆਂ ਨੂੰ ਇੱਕ ਵਾਰੀ ਫਿਰ ਤੋਂ ਇਹ ਦੱਸ ਦਈਏ ਕਿ ਇੱਥੇ ਦੀ ਜਿਹੜੀ ਸਥਿਤੀ ਹੈ, ਹਾਲ ਦੀ ਘੜੀ ਦੇ ਵਿੱਚ ਪਾਣੀ ਦਾ ਪੱਧਰ ਇਸ ਜਗ੍ਹਾ ਦੇ ਨਾਲੋਂ ਇੱਕ ਫੁੱਟ ਤੋਂ ਨੀਵਾਂ ਚੱਲ ਰਿਹਾ ਹਲੇ। ਪਰ ਲੋਕਾਂ ਦੇ ਵਿੱਚ ਇਹ ਚਿੰਤਾ ਜ਼ਰੂਰ ਹੈ, ਇਸ ਗੱਲ ਦਾ ਫਿਕਰ ਜ਼ਰੂਰ ਹੈ ਕਿ ਜੇ ਕਿਤੇ ਪਾਣੀ ਵੱਧ ਜਾਂਦਾ ਹੈ, ਕਿਉਂਕਿ ਘੱਗਰ ਦਾ ਜਿਹੜਾ ਕੈਚਮੈਂਟ ਏਰੀਆ ਉਸ ਦੇ ਵਿੱਚ ਵੀ ਭਾਰੀ ਬਰਸਾਤ ਰਾਤ ਵੀ ਹੋਈ ਹੈ ਤੇ ਇਸ ਤਰੀਕੇ ਦੀਆਂ ਗੱਲਾਂ ਵੀ ਆ ਰਹੀਆਂ ਨੇ ਕਿ ਪਾਣੀ ਅੱਗੇ ਕੱਢਣ ਦੇ ਵਾਸਤੇ ਵੀ ਹੈ ਜਿਹੜਾ ਲਗਾਤਾਰ ਪ੍ਰਸ਼ਾਸਨ ਦੇ ਵੱਲੋਂ ਕੋਸ਼ਿਸ਼ਾਂ ਹੋ ਰਹੀਆਂ ਨੇ। ਤਾਂ ਜੇ ਪਾਣੀ ਦਾ ਪੱਧਰ ਵੱਧਦਾ ਹੈ, ਇਹ ਟੁੱਟ ਜਾਂਦਾ ਹੈ, ਤਾਂ ਉਸ ਤੋਂ ਬਾਅਦ ਦੇ ਵਿੱਚ ਲੋਕ ਇੱਥੇ ਪਹੁੰਚਣਗੇ ਤਾਂ ਉਹ ਕੰਮ ਹੋ ਜਾਵੇਗਾ ਕਿ ਸੱਪ ਲੰਘ ਗਿਆ ਤੇ ਲਕੀਰ ਕੁੱਟਣੀ ਹੈ। ਸਹਿਮਤ ਹੋ ਇਸ ਗੱਲ ਨਾਲ?
ਬਿਲਕੁਲ ਵਰਿੰਦਰ ਜੀ, ਤੁਸੀਂ ਬਿਲਕੁਲ ਸਹੀ ਗੱਲ ਕਹਿ ਰਹੇ ਹੋ। ਜਿਹੜਾ ਪਿਛਲੀ ਦੋ ਹਜ਼ਾਰ ਤੇਈ ਚ ਹੜ੍ਹ ਆਏ ਹੜ੍ਹ ਆਏ ਸੀਗੇ, ਇਹ ਇਲਾਕਾ ਸਾਰਾ, ਮੇਰੇ ਕੋਲ ਵੀਡੀਓ ਪਈਆਂ ਸੀ, ਵਾਇਰਲ ਵੀ ਕੀਤੀਆਂ ਅਸੀਂ। ਇਹ ਸਾਰਾ ਰਸਤਾ ਬੰਦ ਹੋ ਗਿਆ ਸੀ, ਸੜਕਾਂ ਤੋਂ ਗੱਡੀਆਂ ਟਰੈਕਟਰ ਸਾਰੇ ਚੱਲਣੇ ਬੰਦ ਹੋ ਗਏ ਸੀ। ਕਈ ਦਿਨ ਆਪਣਾ ਸੰਪਰਕ ਜਿਹੜਾ ਆਪਣੇ ਭੁੰਨਰੜੀ ਪਟਿਆਲੇ ਨਾਲੋਂ ਟੁੱਟ ਗਿਆ ਸੀ। ਪਰ ਅਸੀਂ ਫਿਰ ਧਰਨੇ ਮੁਜ਼ਾਹਰੇ ਕੀਤੇ ਸਰਕਾਰਾਂ ਦੇ, ਜਿਹੜੇ ਤਿੰਨ ਤਿੰਨ ਦਿਨ ਦੇ ਧਰਨੇ ਲਾਏ ਸੀ, ਸਾਰੇ ਵਿਧਾਇਕਾਂ ਨੂੰ ਮੰਗ ਪੱਤਰ ਵੀ ਦਿੱਤੇ। ਵੀ ਉਹ ਭਗਵੰਤ ਮਾਨ ਤਾਂ ਕਹਿੰਦਾ ਹੁੰਦਾ ਸੀ ਮੈਂ ਬੱਕਰੀ ਦਾ ਵੀ ਮੁਆਵਜ਼ਾ ਦੇ ਦਾਂਗਾ, ਮੈਂ ਮੁਰਗੀ ਦਾ ਵੀ ਦੇ ਦਾਂਗਾ, ਮੈਂ ਜਿਹੜੇ ਕਿਸੇ ਦੀ ਦੁਬਾਰੇ ਕੱਦੂ ਕਰਦਾ ਕਹਿੰਦਾ। ਦੂਜੀ ਸਰਕਾਰਾਂ ਵਾਲਿਆਂ ਨੂੰ ਤਾਂ, ਦੂਜੇ ਲੀਡਰਾਂ ਨੂੰ ਤਾਂ ਭਗਵੰਤ ਮਾਨ ਕਹਿੰਦਾ ਵੀ ਮੈਂ ਕੱਦੂ ਦੇ ਵੀ ਪੈਸੇ ਦੇ ਦਾਂਗਾ। ਇਹਨਾਂ ਨੂੰ ਪਤਾ ਦੂਜੀ ਸਰਕਾਰ ਵਾਲਿਆਂ ਨੂੰ, ਕਿਸੇ ਨੂੰ, ਮੰਤਰੀਆਂ ਨੂੰ ਜਾਂ ਕਿਸੇ ਨੂੰ ਜਿਹੜੇ ਹਲਕਾ ਇੰਚਾਰਜ ਆ, ਵੀ ਕਿਸੇ ਨੂੰ ਕੱਦੂ ਕੀ ਚੀਜ਼ ਹੁੰਦੀ ਆ? ਕਹਿੰਦਾ ਮੈਨੂੰ ਤਾਂ ਸਾਰਾ ਕੁਝ ਪਤਾ। ਪਰ ਜਿਹੜੀ ਜ਼ਮੀਨੀ ਹਕੀਕਤ ਆ, ਉਹ ਅਠਾਹਠ ਸੌ ਰੁਪਈਆ ਪ੍ਰਤੀ ਏਕੜ ਜਿਹੜਾ ਪਾਇਆ ਸੀਗਾ, ਉਹ ਵੀ ਪੰਜਾਬ ਸਰਕਾਰ ਦਾ ਨਹੀਂ ਸੀ। ਉਹ ਵੀ ਜਿਹੜੇ ਕੇਂਦਰ ਫੰਡ ਰਿਲੀਜ਼ ਕਰਦਾ ਪੰਜਾਬ ਨੂੰ, ਉਹ ਸੀਗੇ ਅਠਾਹਠ ਸੌ ਰੁਪਈਆ। ਇੱਕ ਰੁਪਈਆ ਵੀ ਪੰਜਾਬ ਸਰਕਾਰ ਨੇ ਕਿਸੇ ਨੂੰ ਮੁਆਵਜ਼ਾ ਨਹੀਂ ਦਿੱਤਾ। ਬਹੁਤ ਸਾਰੇ ਬੋਰ, ਕੋਠੇ ਤੇ ਤੂੜੀ ਦਾ ਜਿਹੜੇ ਕੁੱਪਰ ਉੜ ਗਏ ਸੀ, ਚਰਿਆ ਹਰਾ ਚਾਰਾ ਡੰਗਰਾਂ ਦਾ, ਪਸ਼ੂਆਂ ਦਾ ਨੁਕਸਾਨ ਹੋਇਆ ਸੀ। ਇਹ ਜਿਹੜੀ ਵਰਿੰਦਰ ਜੀ, ਮੈਂ ਮੈਂ ਹਰ ਵਾਰੀ ਇਹੀ ਸਟੇਟਮੈਂਟ ਜਿਹੜੀ ਮੇਰੀ ਮੈਂ ਨਿਊਜ਼ ਤੇ ਵੀ, ਮੈਂ ਆਪ ਵੀ ਜਿਹੜੀ ਦੱਸਦਾ ਹੁੰਦਾ ਅਖਬਾਰਾਂ 'ਚ ਵੀ, ਕਿ ਸਾਡਾ ਜਿਹੜਾ ਇਹ ਹਲਕਾ ਹੈਗਾ ਜ਼ਿਲ੍ਹਾ ਪਟਿਆਲੇ ਦਾ ਹਲਕਾ ਸਨੌਰ, ਤੇ ਇਹਦੇ ਵਿੱਚ ਪੰਜ ਨਦੀਆਂ ਪੈਂਦੀਆਂ। ਇੱਕ ਪਟਿਆਲਾ ਨਦੀ ਆ, ਉਸ ਤੋਂ ਬਾਅਦ ਮੀਰਾਂਪੁਰ ਚੋਹ ਆ ਗਿਆ, ਫਿਰ ਆ ਘੱਗਰ ਦਰਿਆ ਆ ਗਿਆ ਜੀ, ਉਸ ਤੋਂ ਬਾਅਦ ਆ ਗਿਆ ਜੀ ਮਾਰਕੰਡਾ, ਟਾਂਗਰੀ। ਇਹ ਪੰਜ ਨਦੀਆਂ ਹਰ ਸਾਲ ਤਬਾਹੀ ਇਲਾਕੇ ਦੀ ਮਚਾ ਕੇ, ਭਾਵੇਂ ਬਾਰਿਸ਼ ਹੋਵੇ ਨਾ ਹੋਵੇ, ਕਿਉਂਕਿ ਪਾਣੀ ਤਾਂ ਹਰ ਵਾਰੀ ਆਉਂਦਾ ਹੀ ਆਉਂਦਾ ਹੈ, ਪਰ ਇਹ ਜਿਹੜਾ ਇਲਾਕੇ ਦੀ ਤਬਾਹੀ ਕਰਕੇ ਚਲਿਆ ਜਾਂਦਾ, ਇਸ ਵੱਲ ਕੋਈ ਵੀ ਜਿਹੜਾ ਕੋਈ ਧਿਆਨ ਨਹੀਂ ਦਿੰਦਾ, ਜਿਹੜਾ ਕਿ ਇਹ ਬਹੁਤ ਜ਼ਰੂਰੀ ਹੈ ਲੋਕਾਂ ਦੀ ਜਾਨ ਮਾਲ ਦੀ ਰੱਖਿਆ ਕਰਨੀ।
ਤਾਂ ਇਹ ਤਸਵੀਰ ਹੈ ਜਿਹੜੀ ਇਹ ਤੁਹਾਨੂੰ ਦਿਖਾਉਣੀ ਇਸ ਵੇਲੇ ਜ਼ਰੂਰੀ ਹੈ, ਕਿਉਂਕਿ ਤੁਸੀਂ ਵੇਖੋ ਕਿ ਸਿਆਸਤ ਦੀਆਂ ਪੱਗਾਂ ਜਿਹੜੀਆਂ ਨੇ ਉਹ ਲੋਕਾਂ ਨੂੰ ਵੰਡਦੀਆਂ ਨੇ। ਲੋਕ ਚਿੱਟੀਆਂ ਪੱਗਾਂ ਦੇ ਵਿੱਚ ਪੀਲੀਆਂ ਪੱਗਾਂ ਦੇ ਵਿੱਚ ਆਪਣੇ ਆਪ ਨੂੰ ਵੰਡ ਲੈਂਦੇ ਨੇ, ਨੀਲੀਆਂ ਪੱਗਾਂ ਦੇ ਵਿੱਚ ਵੰਡ ਲੈਂਦੇ ਨੇ, ਪਰ ਇਸ ਵੇਲੇ ਦੀ ਇਹ ਤਸਵੀਰ ਹੈ ਜਿਹੜੀ ਇਹ ਸਿਰਫ ਸੇਵਾ ਕਰਨ ਵਾਲੇ ਲੋਕਾਂ ਦੀ ਹੈ। ਇਹ ਨੌਜਵਾਨਾਂ ਦੀਆਂ ਤਸਵੀਰਾਂ ਤੁਸੀਂ ਵੇਖੋ। ਤੁਸੀਂ ਮਾਝੇ ਤੋਂ ਬਹੁਤ ਸਾਰੀਆਂ ਤਸਵੀਰਾਂ ਇਸ ਤਰੀਕੇ ਦੀਆਂ ਸਾਹਮਣੇ ਆਈਆਂ। ਇਹ ਮਾਲਵਾ ਹੈ, ਮਾਲਵੇ ਦੇ ਵਿੱਚ ਆਪਣੇ ਆਪ ਨੂੰ, ਆਪਣੇ ਘਰਾਂ ਨੂੰ, ਆਪਣੇ ਲੋਕਾਂ ਨੂੰ ਬਚਾਉਣ ਵਾਸਤੇ ਆਪ ਮੁਹਾਰੇ ਇਹ ਲੋਕ ਆਏ ਹੋਏ ਨੇ। ਇਹਨਾਂ ਨੂੰ ਕਿਸੇ ਪ੍ਰਸ਼ਾਸਨ ਦੇ ਵੱਲੋਂ ਜਾਂ ਕਿਸੇ ਪੋਲੀਟੀਕਲ ਪਾਰਟੀ ਦੀ ਕਾਲ ਦੇ ਉੱਤੇ ਨਹੀਂ ਪਹੁੰਚੇ ਹੋਏ, ਆਪ ਮੁਹਾਰੇ ਇਹ ਲੋਕ ਪਹੁੰਚੇ ਹੋਏ ਨੇ। ਤਾਂ ਇਹ ਸੇਵਾ ਇਸ ਵੇਲੇ ਤੁਸੀਂ ਕਰ ਰਹੇ ਹੋ ਇੱਥੇ, ਕੀ ਭਾਵਨਾਵਾਂ ਨੇ ਤੁਹਾਡੀਆਂ? ਕਿਉਂਕਿ ਅਸੀਂ ਬਹੁਤ ਜ਼ਿਆਦਾ ਉਜਾੜਾ ਹੈ ਜਿਹੜਾ ਉਹ ਮਾਝੇ ਦੇ ਵਿੱਚ ਵੇਖ ਚੁੱਕੇ ਹਾਂ।
ਭਾਵਨਾਵਾਂ ਤਾਂ ਇਹੀ ਹੈ ਜੀ, ਅਸੀਂ ਤਾਂ ਲੋਕਾਂ ਨੂੰ ਇਹੀ ਗੁਜ਼ਾਰਿਸ਼ ਕਰਦੇ ਹਾਂ ਵੱਧ ਤੋਂ ਵੱਧ ਆ ਕੇ ਇੱਥੇ ਮਤਲਬ ਕੰਮ ਕੀਤਾ ਜਾਵੇ ਤੇ ਆਪਣੀ ਹਰੇਕ ਬੰਦੇ ਨੂੰ ਆਪਣੀ ਜ਼ਿੰਮੇਵਾਰੀ ਸਮਝਣੀ ਚਾਹੀਦੀ ਹੈ। ਕਈ ਬੰਦੇ ਕਹਿ ਦਿੰਦੇ ਆ ਵੀ ਸਾਨੂੰ ਲੋੜ ਨਹੀਂ, ਪਰ ਇਹ ਲੋੜ ਹਰੇਕ ਦੀ ਆ। ਹਰ ਇੱਕ ਬੰਦੇ ਨੂੰ ਇੱਥੇ ਆਉਣਾ ਚਾਹੀਦਾ ਤੇ ਆਪਦਾ ਸੇਵਾ 'ਚ ਯੋਗਦਾਨ ਪਾਉਣਾ ਚਾਹੀਦਾ।
ਲੋਕਾਂ ਨੂੰ ਵੰਡਣ ਵਾਲੀਆਂ ਜਿਹੜੀਆਂ ਸਿਆਸੀ ਪਾਰਟੀਆਂ ਨੇ ਉਹਨਾਂ ਤੱਕ ਇਹ ਤਸਵੀਰ ਜ਼ਰੂਰ ਪਹੁੰਚਦੀ ਕਰ ਦਿਓ। ਇਹ ਲੋਕ ਕਿਸ ਤਰੀਕੇ ਦੇ ਨਾਲ ਏਕੇ ਦੇ ਵਿੱਚ ਨੇ, ਸੇਵਾ ਦੇ ਵਿੱਚ ਨੇ। ਕੁਝ ਜੋੜਨਾ ਚਾਹੋਗੇ?
ਧੰਨਵਾਦ ਜੀ, ਤੁਸੀਂ ਆਏ ਹੋ ਸਾਡੇ ਕੋਲ, ਸਾਰੇ ਲੋਕਾਂ ਨੂੰ ਦਿਖਾਇਆ ਕਿ ਨਾਲ ਜੁੜਨ ਸਾਡੇ। ਧੰਨਵਾਦ ਜੀ ਬਹੁਤ ਬਹੁਤ।
ਤਾਂ ਇਸ ਵੇਲੇ ਜ਼ਿਲ੍ਹਾ ਪਟਿਆਲਾ ਦੇ ਵਿੱਚ ਬੜਲੀ ਦੇ ਨਾਲ ਲੱਗਦਾ ਪਿੰਡ ਹੈ ਜਿਹੜਾ, ਇੱਥੋਂ ਦੀਆਂ ਇਹ ਤਸਵੀਰਾਂ ਨੇ ਕਿਸ ਤਰੀਕੇ ਦੇ ਨਾਲ ਇੱਥੇ ਥੈਲਿਆਂ ਦੇ ਵਿੱਚ ਮਿੱਟੀ ਭਰ ਕੇ ਇਸ ਬੰਨ ਨੂੰ ਪੱਕਿਆਂ ਕੀਤਾ ਜਾ ਰਿਹਾ ਹੈ। ਤੇ ਇਹ ਗਰਾਊਂਡ ਦੀਆਂ ਜਿਹੜੀਆਂ ਤਸਵੀਰਾਂ ਨੇ ਤੁਹਾਡੇ ਸਾਹਮਣੇ ਨੇ, ਇਹ ਸੇਵਾ ਕੀਤੀ ਜਾ ਰਹੀ ਹੈ, ਭਾਵਨਾ ਹੈ ਸਾਰਿਆਂ ਦੇ ਵਿੱਚ। ਅਸੀਂ ਇੱਥੇ ਅਪੀਲ ਜ਼ਰੂਰ ਕਰਨੀ ਚਾਹਾਂਗੇ ਕਿ ਜਿਹੜੇ ਲੋਕ ਪਹੁੰਚ ਕਰ ਸਕਦੇ ਨੇ ਮਾਝਾ ਦੇ ਵਿੱਚ, ਜਿੱਥੇ ਬਹੁਤ ਜ਼ਿਆਦਾ ਤਬਾਹੀ ਹੋਈ ਹੈ, ਉਹਨਾਂ ਥਾਵਾਂ ਦੇ ਉੱਤੇ ਬਹੁਤ ਸਾਰੀਆਂ ਚੀਜ਼ਾਂ ਦੀ ਜ਼ਰੂਰਤ ਹੈ। ਉਹਨਾਂ ਥਾਵਾਂ ਦੇ ਉੱਤੇ ਤਰਪਾਲਾਂ ਦੀ ਲੋੜ ਹੈ, ਮੱਛਰਦਾਨੀਆਂ ਦੀ ਲੋੜ ਹੈ, ਮੱਛਰ ਤੋਂ ਬਚਣ ਵਾਸਤੇ ਓਡੋਮਾਸ ਹੋ ਗਈਆਂ, ਇਸ ਤਰੀਕੇ ਦੀਆਂ ਚੀਜ਼ਾਂ ਦੀ ਜ਼ਰੂਰਤ ਹੈ। ਤੇ ਜਿੱਥੇ ਕਿਤੇ ਤੁਹਾਨੂੰ ਲੱਗਦਾ ਹੈ ਕਿ ਪਸ਼ੂ ਜਿਹੜੇ ਫਸੇ ਹੋਏ ਨੇ ਮਾਝਾ ਦੇ ਵਿੱਚ, ਉੱਥੇ ਵੀ ਜੇਕਰ ਤੁਸੀਂ ਮਦਦ ਪਹੁੰਚਦੀ ਕਰ ਸਕਦੇ ਹੋ, ਕਿਸੇ ਪਾੜ ਨੂੰ ਪੂਰਨ ਵਾਸਤੇ ਮਿੱਟੀ ਭੇਜ ਸਕਦੇ ਹੋ, ਤਾਂ ਇਹ ਸਾਰੀ ਸੇਵਾ ਹੈ ਜਿਹੜੀ ਮਾਲਵੇ ਦੇ ਵਿੱਚੋਂ ਕੀਤੀ ਜਾ ਸਕਦੀ ਹੈ।
ਵਰਿੰਦਰ ਜੀ, ਬਿਲਕੁਲ ਤੁਸੀਂ ਸਹੀ ਗੱਲ ਕਹਿ ਰਹੇ ਹੋ, ਕਿਉਂਕਿ ਆਪਣੇ ਭਰਾ ਨੇ, ਕਿਉਂਕਿ ਪੰਜਾਬ ਤਾਂ ਜਦੋਂ ਕਿਤੇ ਵੀ ਕੋਈ ਕੁਦਰਤੀ ਆਫਤ ਆਉਂਦੀ ਹੈ ਉੱਥੇ ਜਾ ਕੇ ਪੰਜਾਬ ਖੜਾ ਹੋ ਜਾਂਦਾ। ਪਰ ਜਿਹੜੇ ਹੁਣ ਸਾਡੇ ਭਰਾ ਜਿਹੜੇ ਆ, ਉਹ ਸਾਰਾ ਜਿਹੜਾ ਇਲਾਕਾ ਡੁੱਬਿਆ ਹੋਇਆ ਮਾਝਾ ਦੁਆਬਾ, ਉਹਦੇ ਵਿੱਚ ਸਾਡਾ ਫਰਜ਼ ਬਣਦਾ। ਅਸੀਂ ਮੀਟਿੰਗਾਂ ਕਰ ਲਈਆਂ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਵੱਲੋਂ ਵੀ, ਅਸੀਂ ਸਾਰੇ ਜਿਹੜੇ ਜ਼ਿਲ੍ਹੇ ਦੀ ਕਮਾਂਡ ਹੇਠ ਅਸੀਂ ਤੁੱਲੇਵਾਲ ਦੀ ਅਸੀਂ ਮੀਟਿੰਗਾਂ ਕਰ ਲਈਆਂ। ਸਾਡੇ ਡਾਕਟਰ ਸਾਹਿਬ ਦੀ ਵੀ ਇਹ ਜਿਹੜੀ ਗਾਈਡਲਾਈਨ ਹੈਗੀ ਆ ਕਿ ਜਿਹੜਾ ਲੋਕਾਂ ਦੇ ਜਦੋਂ ਲੋਕ ਹੁਣ ਤਾਂ ਉੱਥੇ ਬਹੁਤ ਜ਼ਿਆਦਾ ਜਿਹੜੇ ਸੰਸਥਾਵਾਂ ਉੱਥੇ ਪਹੁੰਚ ਚੁੱਕੀਆਂ ਸੇਵਾ 'ਚ।